ਕੁਦਰਤ ਦਾ ਨਿਯਮ ਸਭ ਤੋਂ ਪਹਿਲਾਂ ਢੁਕਦਾ ਹੈ। ਮੇਲ ਔਰ ਫੀਮੇਲ ਦੋਨੋਂ ਅਲੱਗ-ਅਲੱਗ ਜਿਹੜੇ ਤੱਤਾਂ ਨੂੰ ਰਿਪਰੈਜ਼ੈਂਟ ਕਰਦੇ ਨੇ।
ਠੀਕ ਹੈ।
ਠੀਕ ਹੈ, ਭਾਵੇਂ ਕਿ ਅਸੀਂ ਇਹ ਚੀਜ਼ ਕਹਿ ਦਿੰਦੇ ਹਾਂ ਕਿ ਮੇਲ ਔਰ ਫੀਮੇਲ ਦੋਨੋਂ ਬਰਾਬਰ ਨੇ, ਬਰਾਬਰ ਤਾਂ ਹੀ ਨਹੀਂ ਹੈ। ਕੁਦਰਤ ਨੇ ਜਿਹੜਾ ਵਖਰੇਵਾਂ ਪਾਇਆ, ਵਿਸ਼ੇਸ਼ਤਾ ਹੀ ਦੋਨਾਂ ਦੀ ਅਲੱਗ-ਅਲੱਗ ਔਰ ਦੋਨਾਂ ਦੀ ਇੰਪੋਰਟੈਂਟ ਹੈ, ਪਰ ਵਖਰੇਵਾਂ ਜਿਹੜਾ ਹੈ ਉਹ ਹੈ ਔਰ ਜ਼ਰੂਰੀ ਵੀ ਹੈ। ਉਹ ਇਸ ਤਰ੍ਹਾਂ ਜ਼ਰੂਰੀ ਹੈ ਜਿਵੇਂ ਸਵੇਰ ਦੇ ਟਾਈਮ ਤੇ ਸੂਰਜ ਦੀ ਰੋਸ਼ਨੀ ਦੇ ਨਾਲ ਧਰਤੀ ਤੇ ਤਪਸ਼ ਵੱਧਦੀ ਹੈ, ਕਿਉਂਕਿ ਬਨਸਪਤੀ ਉਸ ਤੋਂ ਬਿਨਾਂ ਨਹੀਂ ਉਪਜ ਸਕਦੀ। ਅਸੀਂ ਕੰਮ ਕਰਨ ਲਈ ਤਿਆਰ ਨਹੀਂ ਹੋ ਸਕਦੇ। ਕੁਝ ਹਾਰਮੋਨ ਸਾਡੀ ਬਾਡੀ ਦੇ ਅੰਦਰ ਆ, ਉਹ ਸੂਰਜ ਦੀ ਰੋਸ਼ਨੀ ਤੋਂ ਬਿਨਾਂ ਸਕਰੀਟ ਨਹੀਂ ਹੁੰਦੇ, ਠੀਕ ਹੈ। ਬਟ ਜਦੋਂ ਰਾਤ ਦਾ ਟਾਈਮ ਆਉਂਦਾ ਤਾਂ ਸੂਰਜ ਦੀ ਉਹ ਜਿਹੜੀ ਤਪਸ਼ ਹੈ, ਉਹਨੂੰ ਕੌਣ ਠੱਲਦੀ ਹੈ? ਰਾਤ ਨੂੰ ਚੰਦਰਮਾ ਦੀ ਚਾਂਦਨੀ। ਅੱਗੇ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਸੀ ਕਿ ਫੈਸਲੇ ਜਿਹੜੇ ਘਰਾਂ ਦੇ ਉਹ ਮੇਲ ਲੈ ਸਕਦੇ, ਕਿ ਮੇਲ ਦੇ ਅੰਦਰ ਟੈਸਟੋਸਟੀਰੋਨ ਹਾਰਮੋਨ ਹੁੰਦਾ ਹੈ।
ਠੀਕ ਹੈ।
ਸੂਰਜ ਦੀ ਰੋਸ਼ਨੀ ਦੇ ਨਾਲ ਹੀ ਉਹਨੇ ਐਕਟਿਵ ਹੋ ਜਾਣਾ। ਜਦੋਂ ਸੂਰਜ ਦੀ ਰੋਸ਼ਨੀ ਗਈ, ਆਰਾਮ, ਮਤਲਬ ਫੀਮੇਲ ਜਦੋਂ ਰਾਤ ਦਾ ਟਾਈਮ ਹੈ ਤਾਂ ਮੇਲ ਆਰਾਮ ਦੇ ਵਿੱਚ ਹੈ। ਬਟ ਫੀਮੇਲ ਦੀ ਜਿਹੜੀ ਬਾਡੀ ਹੈ, ਉਹ 28 ਦਿਨਾਂ ਦੇ ਸਾਈਕਲ ਤੇ ਕੰਮ ਕਰਦੀ ਹੈ।
ਠੀਕ ਹੈ।
ਠੀਕ ਹੈ, ਇਮੋਸ਼ਨਸ ਜਿਹੜੇ ਨੇ ਉੱਪਰ ਥੱਲੇ ਹੁੰਦੇ ਰਹਿੰਦੇ ਆ। ਕੁਦਰਤ ਦੇ ਨਿਯਮਾਂ ਦੀ ਗੱਲ ਕਰਦੇ ਆ, ਤੁਹਾਨੂੰ ਵੀ ਪਤਾ ਹੈ, ਤੁਸੀਂ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੇ ਵਿੱਚ ਸਾਡੇ ਪ੍ਰੈਜ਼ੀਡੈਂਟ ਡਾਕਟਰ ਵਰਿੰਦਰ ਸਿੰਘ ਭੁੱਲਰ ਦੀਆਂ ਅਕਸਰ ਵੀਡੀਓ ਕਰਦੇ ਹੋ, ਤਾਂ ਉਹ ਹਰ ਵੀਡੀਓ ਦੀ ਜਿਹੜੀ ਲਿੰਕ ਹੈ ਉਹ ਕੁਦਰਤ ਦੇ ਨਿਯਮਾਂ ਦੇ ਨਾਲ ਜੋੜਦੇ ਆ, ਠੀਕ ਹੈ। ਔਰ ਇੱਥੇ ਵੀ ਕੁਦਰਤ ਦਾ ਨਿਯਮ ਸਭ ਤੋਂ ਪਹਿਲਾਂ ਢੁਕਦਾ ਹੈ। ਮੇਲ ਔਰ ਫੀਮੇਲ ਦੋਨੋਂ ਅਲੱਗ-ਅਲੱਗ ਜਿਹੜੇ ਤੱਤਾਂ ਨੂੰ ਰਿਪਰੈਜ਼ੈਂਟ ਕਰਦੇ ਨੇ।
ਠੀਕ ਹੈ।
ਠੀਕ ਹੈ, ਭਾਵੇਂ ਕਿ ਅਸੀਂ ਇਹ ਚੀਜ਼ ਕਹਿ ਦਿੰਦੇ ਹਾਂ ਕਿ ਮੇਲ ਔਰ ਫੀਮੇਲ ਦੋਨੋਂ ਬਰਾਬਰ ਨੇ, ਬਰਾਬਰ ਤਾਂ ਹੀ ਨਹੀਂ ਹੈ। ਕੁਦਰਤ ਨੇ ਜਿਹੜਾ ਵਖਰੇਵਾਂ ਪਾਇਆ, ਵਿਸ਼ੇਸ਼ਤਾ ਹੀ ਦੋਨਾਂ ਦੀ ਅਲੱਗ-ਅਲੱਗ ਔਰ ਦੋਨਾਂ ਦੀ ਇੰਪੋਰਟੈਂਟ ਹੈ। ਵਿਸ਼ੇਸ਼ਤਾਵਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਨੇ ਔਰ ਇੰਪੋਰਟੈਂਟ ਨੇ, ਪਰ ਵਖਰੇਵਾਂ ਜਿਹੜਾ ਹੈ ਉਹ ਹੈ ਔਰ ਜ਼ਰੂਰੀ ਵੀ ਹੈ। ਉਹ ਇਸ ਤਰ੍ਹਾਂ ਜ਼ਰੂਰੀ ਹੈ ਜਿਵੇਂ ਸਵੇਰ ਦੇ ਟਾਈਮ ਤੇ ਸੂਰਜ ਦੀ ਰੋਸ਼ਨੀ ਦੇ ਨਾਲ ਧਰਤੀ ਤੇ ਤਪਸ਼ ਵੱਧਦੀ ਹੈ ਔਰ ਉਹ ਜ਼ਰੂਰੀ ਹੈ, ਕਿਉਂਕਿ ਬਨਸਪਤੀ ਉਸ ਤੋਂ ਬਿਨਾਂ ਨਹੀਂ ਉਪਜ ਸਕਦੀ। ਅਸੀਂ ਕੰਮ ਕਰਨ ਲਈ ਤਿਆਰ ਨਹੀਂ ਹੋ ਸਕਦੇ। ਕੁਝ ਹਾਰਮੋਨ ਸਾਡੀ ਬਾਡੀ ਦੇ ਅੰਦਰ ਆ, ਉਹ ਸੂਰਜ ਦੀ ਰੋਸ਼ਨੀ ਤੋਂ ਬਿਨਾਂ ਸਕਰੀਟ ਨਹੀਂ ਹੁੰਦੇ, ਠੀਕ ਹੈ।
ਠੀਕ ਹੈ।
ਬਟ ਜਦੋਂ ਰਾਤ ਦਾ ਟਾਈਮ ਆਉਂਦਾ ਤਾਂ ਸੂਰਜ ਦੀ ਉਹ ਜਿਹੜੀ ਤਪਸ਼ ਹੈ, ਉਹਨੂੰ ਕੌਣ ਠੱਲਦੀ ਹੈ? ਰਾਤ ਨੂੰ ਚੰਦਰਮਾ ਦੀ ਚਾਂਦਨੀ। ਮੇਲ ਦਾ ਕੰਮ ਹੈ ਪੂਰਾ ਦਿਨ ਉਹਨੇ ਘਰੋਂ ਬਾਹਰ ਕੰਮ ਕਰਨਾ ਹੈ।
ਠੀਕ ਹੈ।
ਅੱਗੇ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਸੀ ਕਿ ਫੈਸਲੇ ਜਿਹੜੇ ਘਰਾਂ ਦੇ ਉਹ ਮੇਲ ਲੈ ਸਕਦੇ, ਕਿ ਮੇਲ ਦੇ ਅੰਦਰ ਟੈਸਟੋਸਟੀਰੋਨ ਹਾਰਮੋਨ ਹੁੰਦਾ ਹੈ।
ਠੀਕ ਹੈ।
ਸੂਰਜ ਦੀ ਰੋਸ਼ਨੀ ਦੇ ਨਾਲ ਹੀ ਉਹਨੇ ਐਕਟਿਵ ਹੋ ਜਾਣਾ। ਜਦੋਂ ਸੂਰਜ ਦੀ ਰੋਸ਼ਨੀ ਗਈ, ਆਰਾਮ, ਮਤਲਬ ਫੀਮੇਲ ਜਦੋਂ ਰਾਤ ਦਾ ਟਾਈਮ ਹੈ ਤਾਂ ਮੇਲ ਆਰਾਮ ਦੇ ਵਿੱਚ ਹੈ, ਠੀਕ ਹੈ। ਮਾਰਨਿੰਗ ਫਿਰ ਉਹ ਚਾਰਜ ਹੋ ਜਾਣਾ।
ਠੀਕ ਹੈ।
ਬਟ ਫੀਮੇਲ ਦੀ ਜਿਹੜੀ ਬਾਡੀ ਹੈ, ਉਹ 28 ਦਿਨਾਂ ਦੇ ਸਾਈਕਲ ਤੇ ਕੰਮ ਕਰਦੀ ਹੈ।
ਠੀਕ ਹੈ।
ਠੀਕ ਹੈ, ਇਮੋਸ਼ਨਸ ਜਿਹੜੇ ਨੇ ਉੱਪਰ ਥੱਲੇ ਹੁੰਦੇ ਰਹਿੰਦੇ ਆ। ਮੇਲ ਜਿਹੜਾ ਉਹ ਸੂਰਜ ਦੇ ਤੱਤ ਨੂੰ ਰਿਪਰੈਜ਼ੈਂਟ ਕਰਦਾ ਹੈ, ਬਟ ਰੈਸਟ ਲਈ ਉਹਨੂੰ ਚੰਦਰਮਾ ਦੀ ਰੋਸ਼ਨੀ ਵੀ ਚਾਹੀਦੀ।
ਰੋਸ਼ਨੀ ਵੀ ਚਾਹੀਦੀ ਹੈ, ਠੀਕ ਹੈ ਜੀ।
ਤਾਂ ਇਸ ਕਰਕੇ ਜਿਹੜਾ ਮੇਲ ਔਰ ਫੀਮੇਲ ਹੈ, ਕਰੈਕਟਰਾਈਜੇਸ਼ਨ ਦੋਨਾਂ ਦੀ ਅਲੱਗ-ਅਲੱਗ ਹੈ, ਬਟ ਵਿਸ਼ੇਸ਼ਤਾ ਦੋਨਾਂ ਦੀ ਇੰਪੋਰਟੈਂਟ ਹੈ।
Important।
ਅਸੀਂ ਸਿਰਫ ਇੱਕ ਵਰਡ ਕਹਿ ਕੇ ਕਿ ਉਹ ਬਰਾਬਰ ਨੇ, ਤਾਂ ਕਾਫੀ ਹੱਦ ਤੱਕ ਮੇਲ ਔਰ ਫੀਮੇਲ ਨੂੰ ਕੰਪੀਟੀਸ਼ਨ 'ਚ ਖੜਾ ਕਰ ਦਿੱਤਾ ਹੈ, ਜਿਹਦਾ ਸਿਨੈਰੀਓ ਅਸੀਂ ਅੱਜ ਆਪਦੇ ਅੰਦਰ ਦੇਖ ਹੀ ਰਹੇ ਹਾਂ। ਤੇ ਸੂਰਜ ਦੀ ਰੋਸ਼ਨੀ ਹੈ, ਉਹਨੇ ਫਲਾਂ ਨੂੰ ਪਕਾਉਣਾ ਹੈ, ਪਰ ਚੰਦਰਮਾ ਨੇ ਉਹਨਾਂ 'ਚ ਰਸ ਪੈਦਾ ਕਰਨਾ ਹੈ।
ਕੀ ਬਾਤ!
ਠੀਕ ਹੈ, ਔਰ ਮੇਲ ਹੈ ਜਿਹੜਾ, ਉਹਨੇ ਘਰ ਦੇ ਲਈ ਸਾਰਾ ਕੁਝ ਕਰਨਾ ਹੈ, ਕਿੰਨਾ ਹਾਰਡ ਵਰਕ ਕਰਨਾ ਹੈ, ਬਟ ਉਸ ਜਿਹੜਾ ਕੁਛ ਉਹਨੇ ਘਰ 'ਚ ਕਮਾ ਕੇ ਲਿਆਂਦਾ, ਉਹਨੂੰ ਖਾਣੇ ਦੇ ਰੂਪ 'ਚ ਪਰੋਸ ਕੇ ਅੱਗੇ ਰੱਖਣਾ, ਉਹਦੇ 'ਚ ਰਸ ਦੇਣਾ, ਉਹ ਫੀਮੇਲ ਦੇ ਹੱਥਾਂ ਦਾ ਕਮਾਲ ਹੈ।
ਜੀ ਜੀ ਜੀ
ਔਰ ਦੋਨਾਂ ਦੀ ਅਲੱਗ-ਅਲੱਗ ਜਿਹੜੀ ਵਿਸ਼ੇਸ਼ਤਾ, ਇਹਦੀ ਜ਼ਰੂਰਤ ਵੀ ਬਹੁਤ ਹੈ। ਪਰ ਕਿਤੇ ਨਾ ਕਿਤੇ ਅੱਜ ਦੇ ਟਾਈਮ 'ਚ ਅਗਰ ਵੇਖਿਆ ਜਾਵੇ, ਮੇਲ ਤਾਂ ਬੇਸ਼ੱਕ ਉਸੇ ਜਗ੍ਹਾ ਤੇ ਖੜੇ ਆ, ਬਟ ਫੀਮੇਲ ਨੂੰ ਬਰਾਬਰਤਾਈ ਦੇ ਨਾਂ ਤੇ ਜਿਹੜਾ ਉਹ ਬਹੁਤ ਜ਼ਿਆਦਾ ਬ੍ਰੇਨ ਵਾਸ਼ ਕਰ ਦਿੱਤਾ ਗਿਆ, ਜਿਹਦੇ ਕਰਕੇ ਉਹ ਆਪਣੀ ਹੋਂਦ ਤੇ ਆਪਣੀ ਵਿਸ਼ੇਸ਼ਤਾ ਨੂੰ ਬਚਾ ਨਹੀਂ ਪਾਈਆਂ।
ਠੀਕ ਹੈ,
ਜਿਹੜੇ ਉਹਨਾਂ ਦੇ ਗੁਣ ਸੀਗੇ, ਉਹਨੂੰ ਔਗਣ ਦੇ ਰੂਪ 'ਚ ਪੇਸ਼ ਕਰ ਦਿੱਤਾ ਗਿਆ, ਜਿਹਨੂੰ ਅਸੀਂ ਇਹ ਕਹਿਤਾ ਵੀ ਸਾਡੀ ਕੁੜੀ ਮੁੰਡੇ ਦੇ ਬਰਾਬਰ ਹੈ। ਔਰ ਉਹ ਜਿਹੜਾ ਸਟ੍ਰੈਸ ਆ, ਫਿਰ ਉਹ ਲਾਈਫ ਟਾਈਮ ਲਈ ਕੰਪੀਟੀਸ਼ਨ 'ਚ ਹੀ ਰਹਿੰਦੀ ਹੈ। ਉਹ ਇਹ ਨਹੀਂ ਸੋਚਦੀ ਕਿ ਮੈਂ ਆਪਣੇ ਗੁਣਾਂ ਨੂੰ ਉਭਾਰ ਕੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਿਵੇਂ ਕਰਾਂ। ਕਿਸੇ ਚੀਜ਼ ਨੂੰ ਸਜਾਉਣਾ,
ਹਾਂ, ਸੂਖਮਤਾ ਨਾਲ ਖਾਸ ਕਰਕੇ।
ਹਾਂਜੀ, ਸੂਖਮਤਾ ਦੇ ਨਾਲ ਉਹਦੀ ਨਿੱਕੀ ਨਿੱਕੀ ਗਲਤੀ ਨੂੰ ਲੱਭਣਾ, ਉਹ ਫੀਮੇਲ ਦੇ ਅੰਦਰ ਦਾ ਹੀ ਕੰਮ ਆ, ਉਹਦਾ ਗੁਣ ਹੈ ਉਹ। ਸਾਡੇ ਗੁਣ ਨੂੰ ਅਗਰ ਗੁਣ, ਫੀਮੇਲ ਦੇ ਗੁਣ ਨੂੰ ਅਗਰ ਗੁਣ ਕਹਿ ਕੇ ਸਾਡੀ ਪਰਵਰਿਸ਼ ਦਾ ਇਹ ਪਾਰਟ ਬਣਿਆ ਹੁੰਦਾ, ਤਾਂ ਅੱਜ ਮੇਲ ਤੇ ਫੀਮੇਲ ਜਿੱਥੇ ਕੰਪੀਟੀਸ਼ਨ 'ਚ ਖੜ ਕੇ ਸਾਡੇ ਘਰਾਂ ਦੇ ਤਲਾਕ ਦੀਆਂ ਗੱਲਾਂ ਹਨਾ, ਅਗਰੈਸ਼ਨ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ, ਜਦੋਂ ਫੀਮੇਲ ਨੂੰ ਕੋਈ ਕਹਿੰਦਾ ਤੂੰ ਇਹ ਕੰਮ ਨਹੀਂ ਕਰ ਸਕਦੀ, ਇਹ ਨਹੀਂ ਸਮਝਾਇਆ ਜਾਂਦਾ ਵੀ ਉਹਦੇ ਅੰਦਰ ਉਹ ਚੀਜ਼ ਕੁਦਰਤ ਨੇ ਉਹਦੀ ਕਰੈਕਟਰਾਈਜੇਸ਼ਨ ਹੀ ਅਲੱਗ ਹੈ, ਉਹਦੀ ਵਿਸ਼ੇਸ਼ਤਾ ਹੀ ਅਲੱਗ ਹੈ। ਬਟ ਉਹਨੂੰ ਕੀ ਹੁੰਦਾ, ਮੈਨੂੰ ਇਹ ਚੀਜ਼ ਕਿਵੇਂ ਕਹਿਤੀ, ਮੈਂ ਕੰਮ ਨਹੀਂ ਕਰ ਸਕਦੀ। ਫੈਸਲੇ ਦੀ ਗੱਲ ਹੀ ਕਰ ਲਓ, ਜਦੋਂ ਸਾਡੇ ਬਜ਼ੁਰਗ ਕਹਿੰਦੇ ਸੀ, ਕਿਉਂਕਿ ਮੇਲ ਨੇ ਪ੍ਰੈਕਟੀਕਲ ਫੈਸਲਾ ਕਰਨਾ ਹੈ, ਫੀਮੇਲ ਦੇ ਇਮੋਸ਼ਨਸ ਪਹਿਲੇ 5 ਦਿਨ ਅਗਰ ਹੋਰ ਨੇ ਤਾਂ ਅਗਲੇ 5 ਦਿਨ ਚ ਬਦਲ ਜਾਣੇ ਆ।
ਉਹ ਕਿਵੇਂ ਜੀ?
ਕਿਉਂਕਿ ਫੀਮੇਲ ਦੀ ਜਿਹੜੀ ਬਾਡੀ ਹੈ, ਤੁਹਾਨੂੰ ਮੈਂ ਕਿਹਾ ਵੀ ਚੰਦਰਮਾ ਨਾਲ ਸਾਈਕਲ ਜੁੜਦਾ ਹੈ।
ਠੀਕ ਹੈ।
ਚੰਦਰਮਾ ਦੇਖੋ ਜਦੋਂ ਮੱਸਿਆ ਤੋਂ ਬਾਅਦ ਥੋੜਾ ਥੋੜਾ ਵੱਧਦਾ ਹੈ, ਪੁੰਨਿਆ ਤੱਕ ਪੂਰੀ ਤਰ੍ਹਾਂ ਵੱਧ ਜਾਂਦਾ, ਪੁੰਨਿਆ ਤੋਂ ਬਾਅਦ ਘਟਣਾ ਸ਼ੁਰੂ ਹੋ ਜਾਂਦਾ, ਮੱਸਿਆ ਕੋਲ ਆ ਕੇ ਛਿਪ ਜਾਂਦਾ, ਤਾਂ ਉਹਦੀ ਐਨਰਜੀ ਉਸੇ ਤਰ੍ਹਾਂ ਧਰਤੀ ਦੇ ਉੱਤੇ ਜਿਹੜੀ ਆ ਉਹ ਕੰਮ ਕਰਦੀ ਹੈ।
ਹਾਂਜੀ, ਠੀਕ ਹੈ।
ਔਰ ਸਭ ਤੋਂ ਜ਼ਿਆਦਾ ਉਹ ਫੀਮੇਲ, ਔਰ ਫੀਮੇਲ ਦਾ 28 ਦਿਨ ਦਾ ਸਾਈਕਲ ਹੈ, ਪੀਰੀਅਡਸ ਤੋਂ ਪਹਿਲਾਂ ਦਾ ਟਾਈਮ, ਪੀਰੀਅਡਸ ਦੇ ਵਿੱਚ ਦਾ ਟਾਈਮ, ਉਸ ਤੋਂ ਬਾਅਦ ਦਾ ਟਾਈਮ, ਔਰ ਉਹ ਥੋੜੇ ਥੋੜੇ ਦਿਨਾਂ ਦੇ ਗੈਪ ਨਾਲ ਜਿਵੇਂ ਚੰਦਰਮਾ ਵੱਧਦਾ ਘਟਦਾ ਪੁੰਨਿਆ ਤੱਕ ਪਹੁੰਚਦਾ, ਉਵੇਂ ਹੀ ਫੀਮੇਲ ਦੀ ਜਿਹੜੀ ਬਾਡੀ ਹੈ ਉਹ ਇਸ ਤਰ੍ਹਾਂ ਹੀ ਮਤਲਬ ਫਲਕਚੁਏਸ਼ਨ, ਹਾਰਮੋਨ ਦੀ ਫਲਕਚੁਏਸ਼ਨ ਕਰਦੀ ਕਰਦੀ ਮੈਂਸਟ੍ਰੇਸ਼ਨ ਤੇ ਪਹੁੰਚਦੀ ਹੈ।
ਠੀਕ ਹੈ।
ਠੀਕ ਹੈ। ਹੁਣ ਅੱਜ ਅਗਰ ਮੈਂਸਟ੍ਰੇਸ਼ਨ ਦਾ ਟਾਈਮ ਚੱਲ ਰਿਹਾ ਫੀਮੇਲ ਦਾ, ਉਹਦਾ ਕੋਈ ਵੀ ਫੈਸਲਾ, ਤੁਸੀਂ ਕੋਈ ਵੀ ਗੱਲ ਸੁਣ ਲੋਗੇ, ਹੋ ਸਕਦਾ ਕਿਸੇ ਅੱਜ ਉਸ ਕਿਸੇ ਗੱਲ 'ਚ ਹਾਮੀ ਨਾ ਭਰ ਰਹੀ ਹੋਵੇ, 5 ਦਿਨ ਬਾਅਦ ਉਹੀ ਗੱਲ ਤੁਸੀਂ ਕਰੋਗੇ, ਕਹੋਗੇ ਨਹੀਂ ਮੈਂ ਕਰ ਸਕਦੀ ਹਾਂ।
ਠੀਕ ਹੈ,
ਅਸੀਂ ਅਕਸਰ ਸੁਣਦੇ, ਕਹਿੰਦੇ 365 ਚਲਿੱਤਰ ਨਾਰ ਦੇ, ਹਨਾ, ਤਾਂ ਉਹ ਕੀ ਹੈ? ਉਹ ਇੱਕ ਇਹੀ ਹੈ ਕਿ ਇਮੋਸ਼ਨਸ ਤੇ ਨਹੀਂ ਕੰਟਰੋਲ ਰਹਿ ਰਿਹਾ।
ਠੀਕ ਹੈ।
ਬਟ ਸਾਨੂੰ ਦੱਸਿਆ ਨਹੀਂ ਜਾ ਰਿਹਾ। ਫਿਰ ਜਦੋਂ ਅਸੀਂ ਆਪਣੀ ਬਾਡੀ ਦੇ ਨਾਲ ਕੰਪੀਟੀਸ਼ਨ ਲੜਦੇ ਵੀ ਚੀਜ਼ ਮੇਰੇ ਤੋਂ ਕਿਉਂ ਨਹੀਂ ਹੋ ਰਹੀ, ਬਟ ਸਾਨੂੰ ਇਹ ਨਹੀਂ ਪਤਾ ਕਿ ਬਾਡੀ 'ਚ ਕਿੱਥੇ ਬਦਲਾਅ ਆ ਰਿਹਾ।
ਉਹ ਕਪੈਸਿਟੀ ਪਰਮਾਤਮਾ ਨੇ ਨਹੀਂ ਬਖਸ਼ੀ।
ਕਪੈਸਿਟੀ ਉਸ ਤਰੀਕੇ ਦੀ ਨਹੀਂ ਬਖਸ਼ੀ, ਪਰ ਰਸ ਤੇ ਰੱਖ ਸਕਦੀ ਨਾ, ਪਰਿਵਾਰ ਨੂੰ ਜੋੜ ਸਕਦੀ ਆ, ਸਮਾਜ ਦੇ ਵਿੱਚ ਉਹ ਆਪਣੇ ਹੁਨਰ ਨੂੰ ਦਿਖਾ ਸਕਦੀ ਹੈ, ਬਟ ਤਾਂ ਜੇ ਉਹਨੂੰ ਆਪਣੀ ਵਿਸ਼ੇਸ਼ਤਾ ਦਾ ਪਤਾ ਹੈ।
ਕਿ ਮੇਰੀ ਬਾਡੀ ਨੇ ਕਿੱਥੇ ਟ੍ਰਿਗਰ ਕਰਨਾ ਹੈ, ਕਿੱਥੇ ਲੋ ਹੈ ਔਰ ਕਿਹੜੇ ਫੇਜ਼ 'ਚ ਮੈਂ ਕਿਹੜਾ ਕੰਮ ਕਰਨਾ ਹੈ, ਇਹ ਪਤਾ ਹੋਣਾ ਚਾਹੀਦਾ। ਕਿਉਂਕਿ ਉਹਦੇ ਅੰਦਰ ਠੰਡਕ ਹੈ, ਉਹਦੇ ਅੰਦਰ ਇਮੋਸ਼ਨਸ ਨੇ, ਉਹ ਪ੍ਰੈਕਟੀਕਲ ਨਹੀਂ। ਬਟ ਕਿਤੇ ਨਾ ਕਿਤੇ ਅੱਜ ਦੀ ਫੀਮੇਲ ਵੀ ਪ੍ਰੈਕਟੀਕਲ ਹੋ ਰਹੀ, ਤਾਂ ਉਹ ਡਿਫਰੈਂਸ ਪਤਾ ਲੱਗਦਾ ਹੈ। ਜਿਹੜਾ ਪਾਲਣ ਪੋਸ਼ਣ ਪਹਿਲਾਂ ਮਾਂ ਇੱਕ ਬੱਚੇ ਦਾ ਕਰਦੀ ਸੀ ਨਾ, ਉਹ ਅੱਜ ਉਹਦੇ 'ਚ ਕਿਤੇ ਨਾ ਕਿਤੇ ਚੇਂਜ ਜਿਹੜੇ ਨੂੰ ਸਾਨੂੰ ਦੇਖਣ ਨੂੰ ਮਿਲ ਹੀ ਰਿਹਾ। ਫੀਮੇਲ ਦੀ ਬਾਡੀ ਰਸ ਦੀ ਪ੍ਰਧਾਨਤਾ 'ਚ ਹਾਰਮੋਨਸ ਵਰਕ ਕਰਦੇ ਨੇ ਔਰ ਉਹ ਹਾਰਮੋਨਸ ਕੁਝ ਦਿਨ ਉੱਪਰ, ਕੁਝ ਦਿਨ ਨੀਚੇ, ਠੀਕ ਹੈ।
ਠੀਕ ਹੈ।
ਮੇਜਰ ਦੋ ਹਾਰਮੋਨਸ, ਚਾਰ ਰੁੱਤਾਂ ਫੀਮੇਲ ਹਰ ਮਹੀਨੇ ਆਪਣੇ ਅੰਦਰ ਹੰਡਾਉਂਦੀਆਂ ਨੇ।
ਠੀਕ ਹੈ। ਠੀਕ ਹੈ, ਚਾਰ ਰੁੱਤਾਂ ਜੀ?
ਚਾਰ ਰੁੱਤਾਂ ਜਿਹੜੀਆਂ ਨਾਰਮਲ, ਮਤਲਬ ਮੇਲ ਜਿਨ੍ਹਾਂ ਨੂੰ ਇੱਕ ਸਾਲ ਦੇ ਵਿੱਚ ਦੇਖਦਾ, ਫੀਮੇਲ ਨੇ ਉਹਨੂੰ ਇੱਕ ਮਹੀਨੇ ਦੇ ਵਿੱਚ ਆਪਣੇ ਅੰਦਰ ਚਾਰ ਵਾਰ ਦੇਖਣਾ ਹੈ।
ਚਾਰ ਵਾਰ ਦੇਖਣਾ।
ਔਰ ਤੁਸੀਂ ਦੇਖੋ, ਸਰਦੀ ਦੀ ਰੁੱਤ ਦਾ ਸਾਡਾ ਖਾਣ ਪੀਣ ਵੀ ਹੋਰ ਆ, ਸਾਡਾ ਪਹਿਰਾਵਾ ਵੀ ਹੋਰ ਆ, ਸਾਡੇ ਇਮੋਸ਼ਨਸ ਹੋਰ ਆ। ਬਸੰਤ ਦੀ ਰੁੱਤ ਦੇ ਵਿੱਚ ਸਾਡੇ ਸਾਰਿਆਂ ਦੇ ਇਮੋਸ਼ਨਸ ਹੋਰ ਤਰ੍ਹਾਂ ਦੇ ਹੁੰਦੇ ਆ। ਉਸ ਤੋਂ ਬਾਅਦ ਗਰਮੀ ਆਉਂਦੀ ਹੈ, ਫਿਰ ਸਾਡੀ ਹਾਏ ਤੌਬਾ ਸਭ ਦੀ ਹੁੰਦੀ ਹੈ। ਔਰ ਉਸ ਤੋਂ ਬਾਅਦ ਜਿਹੜਾ ਪਤਝੜ ਦੀ ਰੁੱਤ ਆਉਂਦੀ ਹੈ ਨਾ, ਆਸੇ-ਪਾਸੇ ਅਸੀਂ ਵੇਖਦੇ ਹਾਂ ਸਾਰਾ ਕੁਝ ਸਾਨੂੰ ਸੁੰਨਾਪਨ ਜਿਹਾ ਲੱਗਦਾ ਹੈ ਨਾ, ਕਦੇ ਮਨ ਲੱਗਦਾ, ਕਦੇ ਨਹੀਂ ਵੀ ਲੱਗਦਾ, ਕਦੇ ਬਹੁਤ ਖੁਸ਼ ਹੋ ਜਾਂਦੇ ਆ, ਕਦੇ ਲੱਗਦਾ ਵੀ ਅੱਜ ਪਤਾ ਹੀ ਨਹੀਂ ਕਿਉਂ ਮਤਲਬ ਦਿਮਾਗ 'ਚ ਇਕੱਲੇਪਨ ਦਾ ਮਹਿਸੂਸ, ਤਣਾਅ ਮਹਿਸੂਸ ਹੋ ਰਿਹਾ। ਤਾਂ ਇਹ ਜਿਹੜੇ ਰੁੱਤਾਂ ਦੀ ਫਲਕਚੁਏਸ਼ਨ ਆ, ਫੀਮੇਲ 28 ਦਿਨ ਆਪਣੇ ਅੰਦਰ ਮਹਿਸੂਸ ਕਰਦੀ ਹੈ। ਪਹਿਲਾਂ ਦੇ ਟਾਈਮ 'ਚ ਵੀ ਫੀਮੇਲ ਨਾਲ ਇਹ ਸਾਰਾ ਕੁਝ ਹੁੰਦਾ ਸੀ, ਬਟ ਲਾਈਫ ਸਲੋ ਸੀ, ਨੇਚਰ ਨਾਲ ਪੂਰੀ ਤਰ੍ਹਾਂ ਕਨੈਕਸ਼ਨ 'ਚ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਤਾਂ ਇਹ ਉਤਰਾਅ ਚੜਾਅ ਬਹੁਤ ਜ਼ਿਆਦਾ ਵੇਖਣ ਨੂੰ ਨਹੀਂ ਮਿਲਦੇ ਸੀ, ਹੈ ਨਾ, ਮੈਨੇਜ ਹੋ ਜਾਂਦੇ ਸੀ।
ਠੀਕ ਹੈ।
ਮਤਲਬ ਪੀਰੀਅਡਸ ਦਾ ਟਾਈਮ ਹੈ, ਫੀਮੇਲ ਬੈਠ ਕੇ ਕੰਮ ਕਰ ਰਹੀ ਹੈ, ਘਰ ਦਾ ਕੰਮ ਆ, ਬਾਹਰ ਦਾ ਕੋਈ ਸਟ੍ਰੈਸ ਨਹੀਂ ਹੈ।
ਠੀਕ ਹੈ।
ਅੱਜ ਦਾ ਜਿਹੜਾ ਟਾਈਮ ਹੈ, ਹਰੇਕ ਕਹਿੰਦਾ ਵੀ ਮੇਰੀ ਧੀ ਮੁੰਡਿਆਂ ਦੇ ਬਰਾਬਰ ਹੈ, ਉਹ ਘਰੋਂ ਬਾਹਰ ਜਾਏਗੀ, ਉਹ ਘਰ ਦਾ ਕੰਮ ਕਿਉਂ ਕਰੇਗੀ, ਹੈ ਨਾ? ਇਹ ਚੀਜ਼ਾਂ ਸਾਰੀਆਂ, ਸਾਰੇ ਇਹ ਚੀਜ਼ਾਂ ਕਹਿੰਦੇ ਨੇ। ਇਹੀ ਸਟ੍ਰੈਸ ਜਿਹੜਾ ਵਰਕ ਲੋਡ ਹੈ, ਮਲਟੀਟਾਸਕਿੰਗ ਜਿਹੜੀ ਵੂਮਨ ਨੂੰ ਦੇ ਦਿੱਤੀ ਗਈ ਹੈ, ਉਹਦੇ ਕਰਕੇ ਇਹ ਉਤਰਾਅ ਚੜਾਅ ਥੋੜਾ ਲੋੜ ਤੋਂ ਵੱਧ ਦਿਸਣਾ ਸ਼ੁਰੂ ਹੋ ਗਿਆ, ਕਿਉਂਕਿ ਬੱਚੀ ਨੇ ਸਟ੍ਰੈਸ ਦੀ ਮੈਨੇਜਮੈਂਟ, ਕੰਮ ਦੀ ਮੈਨੇਜਮੈਂਟ, ਕਿਸੇ ਦੇ ਨਾਲ ਗੱਲਬਾਤ ਕਦੋਂ ਕਰਨੀ ਔਰ ਕਿਹੜੀ ਤਲਖੀ ਹੈ ਜਿਹਨੂੰ ਉਹਨੇ ਕਿਸ ਤਰੀਕੇ ਦੇ ਨਾਲ ਹੈਂਡਲ ਕਰਨਾ ਹੈ, ਉਹਦੀ 3 ਸਾਲ ਤੋਂ ਲੈ ਕੇ 15 ਸਾਲ ਤੱਕ ਦੀ ਪ੍ਰੈਕਟਿਸ ਜਿਹੜੀ ਘਰੇ ਮਦਰ ਨੇ ਕਰਵਾਉਣੀ ਹੈ, ਉਹਦੇ ਚੋਂ ਨਿਕਲਣਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਔਰ ਇਹਦਾ ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਉਹ ਮਦਰ ਜਿਹੜੀ ਹੈ ਉਹ ਬੱਚੇ ਨੂੰ 24 ਘੰਟੇ ਆਪਾਂ ਸਿਰਫ ਕੰਮ ਤੇ ਹੀ ਹੈ ਨਾ, ਉਹਨੇ ਪੜ੍ਹਨਾ ਵੀ ਹੈ, ਸਭ ਕੁਝ ਕਰਨਾ ਹੈ।
ਠੀਕ ਹੈ।
ਪਰ ਜਦੋਂ ਤੁਸੀਂ 2 ਘੰਟੇ ਆਪਣੇ ਬੱਚੇ ਨੂੰ ਇਸ ਚੀਜ਼ ਲਈ ਦਿੰਦੇ ਹੋ ਨਾ ਕਿ ਅੱਜ ਰੋਟੀ ਬਣਾਉਣ 'ਚ ਮਾਂ ਹੈਲਪ ਕਰਦੀ ਹੈ, ਬੱਚਾ ਹੌਲੀ ਹੌਲੀ ਉਹਦੇ ਨਾਲ ਕਨੈਕਟ ਹੁੰਦਾ ਹੈ ਕਿ ਫੀਮੇਲ ਦੇ ਜਿਹੜੀ ਫੀਲ ਤੇ ਹੀ ਕੰਮ ਹੋਣਾ ਹੈ। ਜਦੋਂ ਫੀਮੇਲ ਨੂੰ ਫੀਲ ਗੁੱਡ ਰਹਿਣੀ ਹੈ ਨਾ, ਤਾਂ ਉਹਦੇ ਆਸੇ-ਪਾਸੇ ਰਿਲੇਸ਼ਨ ਗੁੱਡ ਰਹਿਣਗੇ।
ਠੀਕ ਹੈ।
ਸਟ੍ਰੈਸ ਦੇ ਨਾਲ ਫੀਲ ਵਿਗੜ ਗਈ ਹੈ ਔਰ ਸਟਾਰਟਿੰਗ ਤੋਂ ਫੀਲ ਗੁੱਡ ਸਿਖਾਈ ਨਹੀਂ ਗਈ, ਕਿਉਂਕਿ ਅੱਜ ਤੁਸੀਂ ਦੇਖੋ ਬੱਚਿਆਂ ਦੇ ਹੱਥ 'ਚ ਜਾਂ ਕਿਤਾਬਾਂ ਨੇ ਜਾਂ ਮੋਬਾਈਲ ਨੇ, ਤੀਸਰੀ ਕੋਈ ਚੀਜ਼ ਨਹੀਂ ਹੈ, ਫੀਮੇਲ ਦੀ ਕੋਈ ਐਕਟੀਵਿਟੀ ਨਹੀਂ ਹੈ। ਜਦੋਂ ਮਿਨਾਰਕੀ ਬੱਚੀ ਦੇ ਅੰਦਰ ਸ਼ੁਰੂ ਹੁੰਦੀ ਹੈ, ਮਤਲਬ ਫਸਟ ਪੀਰੀਅਡ ਜਿਹੜੇ ਬੱਚੀ ਦੇ ਅੰਦਰ ਸ਼ੁਰੂ ਹੁੰਦੇ ਆ, ਉਸ ਟਾਈਮ ਦੇ ਵਿੱਚ ਤਾਂ ਹੀ ਉਹ ਸਕਸੈਸਫੁਲ ਹੋਏਗਾ। ਅਗਰ 12 ਸਾਲ ਦੀ ਉਮਰ 'ਚ ਬੱਚੇ ਦੇ ਅੰਦਰ ਉਹ ਚੀਜ਼ ਸ਼ੁਰੂ ਹੋ ਰਹੀ ਹੈ, ਮਦਰ ਨੇ 3 ਸਾਲ ਤੋਂ ਉਹਨੂੰ ਪ੍ਰੈਕਟਿਸ 'ਚ ਪਾਇਆ ਹੋਇਆ ਹੈ। ਸਰੀਰਕ ਕਿਰਿਆਵਾਂ, ਬੈਠ ਕੇ ਪੋਚਾ ਲਾਉਣ ਦੇ ਨਾਲ ਕੀ ਹੈ, ਪੈਲਵਿਕ ਜਿਹੜਾ ਰੀਜਨ ਹੈ ਉਹ ਸਟਰੋਂਗ ਹੋਏਗਾ। ਤੇ ਜਦੋਂ ਫਸਟ ਮਿਨਾਰਕੀ, ਫਸਟ ਪੀਰੀਅਡਸ ਬੱਚੀ ਨੂੰ ਆਣਗੇ, ਤਾਂ ਉਸ ਟਾਈਮ ਦੇ ਵਿੱਚ ਉਹਨੂੰ ਕੋਈ ਔਖਿਆਈ ਨਹੀਂ ਹੋਏਗੀ।
ਠੀਕ ਹੈ।
ਠੀਕ ਹੈ ਨਾ? ਬੱਚੀ ਨੂੰ ਘੱਟੋ ਘੱਟ ਵੀ ਜਿੱਥੇ ਤੁਸੀਂ ਐਜੂਕੇਸ਼ਨ ਦੇ ਲਈ ਮਤਲਬ ਬੱਚਾ ਸਵੇਰੇ 7 ਵਜੇ ਜਾ ਰਿਹਾ, 2 ਵਜੇ ਆ ਰਿਹਾ, ਤਾਂ ਘੱਟੋ ਘੱਟ ਸ਼ਾਮੀ 6 ਤੋਂ 7 ਦਾ ਟਾਈਮ ਉਹਨੂੰ ਕਿਚਨ 'ਚ ਦਿਓ।
ਕਿਚਨ।
ਹੌਲੀ ਹੌਲੀ ਤੇ ਇੰਟਰਸਟ ਬਣੇ ਔਰ ਉਹਨੂੰ ਇਹ ਚੀਜ਼ ਦੱਸੋ ਕਿ ਤੇਰਾ ਗੁਣ ਹੈ।
ਓਕੇ, ਮਤਲਬ
ਜਦੋਂ ਬੱਚੇ ਦੇ ਸਾਹਮਣੇ ਮਦਰ ਇਹ ਗੱਲ ਕਹਿ ਰਹੀ ਹੈ, ਮੇਰੀ ਕੁੜੀ ਨੇ ਭਾਂਡੇ ਨਹੀਂ ਮਾਂਜਣੇ, ਮੇਰੀ ਕੁੜੀ ਨੇ ਰੋਟੀਆਂ ਨਹੀਂ ਪਕਾਉਣੀਆਂ, that means ਕਿ ਬੱਚੇ ਦੇ ਦਿਮਾਗ 'ਚ ਇਹ ਆ ਰਿਹਾ ਵੀ ਰੋਟੀਆਂ ਪਕਾਉਣਾ ਤਾਂ ਬਹੁਤ ਗਲਤ ਗੱਲ ਆ। ਜੇ ਅਸੀਂ ਇਹ ਗੱਲਾਂ ਕਹਿ ਰਹੇ ਹਾਂ, ਅੱਜ ਦੇ ਸਿਨਾਰੀਓ ਤੋਂ ਕੋਈ ਵੀ ਬੰਦਾ ਜਿਹੜਾ ਹੈ, ਜਿਹੜਾ ਸਾਡਾ ਸਮਾਜ 'ਚ ਜੋ ਹੋ ਰਿਹਾ, ਕੋਈ ਵੀ ਬੰਦਾ ਇਦਾਂ ਦਾ ਨਹੀਂ ਜਿਹੜਾ ਭੁੱਲਿਆ ਹੋਇਆ।
ਓਕੇ।
ਤਾਂ ਪਰਵਰਿਸ਼ ਤੇ ਥੋੜਾ ਜਿਹਾ ਜਿਹੜੀਆਂ ਮਦਰ ਨੇ ਉਹ ਕੰਮ ਜ਼ਰੂਰ ਕਰਨ।
ਠੀਕ ਹੈ।
ਅਸੀਂ ਨਹੀਂ ਕਹਿੰਦੇ ਕਿ ਜਿਹੜੀਆਂ ਫੀਮੇਲ ਨੇ ਉਹ ਬਾਹਰ ਜਾ ਕੇ ਆਪਦਾ ਹੁਨਰ ਨਾ ਵਿਖਾਉਣ। ਅਸੀਂ ਨਹੀਂ ਕਹਿੰਦੇ ਕਿ ਉਹ ਬਾਹਰ ਜਾ ਕੇ ਸਮਾਜ ਦੇ ਵਿੱਚ ਜੇ ਕੁਝ ਚੰਗਾ ਸੰਦੇਸ਼ ਦੇਣਾ ਚਾਹੁੰਦੀਆਂ, ਕੁਝ ਚੰਗਾ ਕੰਮ ਕਰਨਾ ਚਾਹੁੰਦੀਆਂ, as a teacher, as a doctor, ਕੁਝ ਵੀ ਕਰਨਾ ਚਾਹੁੰਦੀਆਂ, ਬਟ ਜਿਹੜੀ ਲੜਕੀ ਨੂੰ 3 ਤੋਂ 15 ਸਾਲ ਦੀ ਉਮਰ ਤੁਸੀਂ ਇਸ ਪ੍ਰੈਕਟਿਸ 'ਚ ਪਾਇਆ, ਉਹਦਾ ਉੱਥੇ ਕੰਮ ਕਰਨ ਦਾ ਜਿਹੜਾ ਅੰਦਾਜ਼ ਹੋਏਗਾ, ਉਹ ਕੁਆਲਿਟੀ ਅਲੱਗ ਹੋਏਗੀ।
ਅਲੱਗ ਹੋਏਗਾ। ਠੀਕ ਹੈ।
ਉਹਦਾ ਕੌਨਫੀਡੈਂਸ ਅਲੱਗ ਹੋਏਗਾ। ਠੀਕ ਹੈ, ਉਹਨੂੰ ਪਤਾ ਹੋਏਗਾ ਕਿ ਮੈਂ ਫੀਮੇਲ ਆ, ਮੇਰੇ ਇਹ ਗੁਣ ਨੇ।
ਠੀਕ ਹੈ।
ਇਹ ਮੇਲ ਹੈ, ਇਹਦੇ ਇਹ ਗੁਣ ਨੇ, ਮੈਂ ਇਹਦੀ ਬਰਾਬਰੀ ਨਹੀਂ ਕਰਨੀ, ਮੈਂ ਆਪਣੇ ਹਿਸਾਬ ਨਾਲ ਚੱਲਣਾ, ਇਹਨੇ ਆਪਣੇ ਹਿਸਾਬ ਨਾਲ ਚੱਲਣਾ।
ਠੀਕ ਹੈ।